ਲੰਬਾ ਸਮਾਂ ਕਾਂਗਰਸ ਪਾਰਟੀ ਲਈ ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲੇ ਸੀਨੀਅਰ ਕਾਂਗਰਸੀ ਆਗੂ ਅਤੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਅੰਮ੍ਰਿਤਾ ਵੜਿੰਗ ਦੇ ਕਰੀਬੀ ਰਿਸ਼ਤੇਦਾਰ ਅਰਸ਼ ਸੱਚਰ ਅਚਾਨਕ ਕਾਂਗਰਸ ਨੂੰ ਛੱਡ ਕੇ ਬੀਤੇ ਕੱਲ੍ਹ ਸ਼ਾਮ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਖੁਦ ਪਾਰਟੀ 'ਚ ਸ਼ਾਮਲ ਕੀਤਾ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਮੌਜੂਦ ਸਨ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਉਪਰੰਤ ਅਰਸ਼ ਸੱਚਰ ਫਰੀਦਕੋਟ ਪਹੁੰਚੇ ਅਤੇ ਆਏ ਮੀਡੀਆ ਸਾਹਮਣੇ।
ਅਸੀਂ ਕੱਲ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੁੱਖ ਮੰਤਰੀ ਪੰਜਾਬ ਨੇ ਖੁਦ ਜੁਆਇਨ ਕਰਵਾਇਆ ਹੈ। ਕੀ ਰੀਜ਼ਨ ਕੀ ਰਿਹਾ ਸਾਰਾ, ਕੀ ਕਾਰਨ ਰਹੇ ਸਾਰੇ?
ਕਾਰਨ ਕੋਈ ਨਹੀਂ ਜੀ, ਲੋਕਾਂ ਦੀ ਮੈਂ ਸਮਝਦਾ ਵੀ ਜਿਹੜਾ ਵੀ ਕੋਈ ਪਲੈਟਫਾਰਮ ਹੈ, ਤੁਹਾਨੂੰ ਆਈਡੀਓਲੋਜੀ ਵੇਖਦੇ ਹੋਏ ਜੇ ਉਹ ਪਲੈਟਫਾਰਮ ਚੇਂਜ ਕਰਨਾ ਪੈਂਦਾ ਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਦੱਬ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਤੁਸੀਂ ਹੁਣ ਜਿਵੇਂ ਕਾਂਗਰਸ ਪਾਰਟੀ ਦੇ ਵਿੱਚ ਵੀ ਪੰਦਰਾਂ ਵੀਹ ਸਾਲ ਚੰਗੇ ਤਰੀਕੇ ਦੇ ਨਾਲ ਕੰਮ ਕੀਤਾ, ਬੜੀ ਜ਼ਿੰਮੇਵਾਰੀ ਨਾਲ ਗਰਾਊਂਡ ਲੈਵਲ ਤੇ ਕੰਮ ਕੀਤਾ, ਹੋਰ ਕੀ ਕੋਈ ਕਾਰਨ ਰਿਹਾ? ਕਿਉਂਕਿ ਇੱਕਦਮ ਜਿਹੜੀ ਕਾਂਗਰਸ ਪਾਰਟੀ, ਕਿਉਂਕਿ ਫਰੀਦਕੋਟ ਦੇ ਲੋਕਾਂ ਨੂੰ ਵੀ ਕਾਫੀ ਹੈਰਾਨੀ ਹੋਈ ਹੈ ਕਿ ਇੱਕਦਮ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਗਈ।
ਬੇਸਿਕਲੀ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਪਿਛਲੇ ਦੋ ਸਾਲਾਂ ਦੇ ਕੰਮ ਹੈ ਜੀ, ਸੀ ਐਮ ਭਗਵੰਤ ਮਾਨ ਜੀ ਦਾ ਜਿਹੜਾ ਵੇ ਆਫ ਵਰਕਿੰਗ ਹੈ ਉਹ ਮੈਨੂੰ ਬੜਾ ਅੱਛਾ ਲੱਗਿਆ, ਆਈਡੀਓਲੋਜੀ ਇਹਨਾਂ ਦੀ ਬੜੀ ਅੱਛੀ ਲੱਗੀ ਅਤੇ ਆਉਣ ਵਾਲੇ ਸਮੇਂ ਮੈਂ ਜਿਹੜਾ ਇਸੇ ਕਰਕੇ ਇਹ ਫੈਸਲਾ ਆਪਦਾ ਲਿਆ ਜੀ।
ਇੱਕ ਜਿਹੜਾ ਕੱਲ ਜਿੰਨੀਆਂ ਚੈਨਲਾਂ ਤੇ ਖਬਰ ਚੱਲ ਰਹੀ ਸੀ, ਉਹ ਤੇ ਉੱਤੇ ਹੈਡਿੰਗ ਇਹ ਚੱਲ ਰਹੀ ਸੀ ਕਿ ਰਾਜਾ ਵੜਿੰਗ ਦੇ ਕਰੀਬੀ ਰਿਸ਼ਤੇਦਾਰ ਅੰਮ੍ਰਿਤਾ ਵੜਿੰਗ ਵੜਿੰਗ ਦੇ ਬ੍ਰਦਰ ਹੈ, ਉਹਨਾਂ ਦੇ ਨਾਲ ਕੀ ਰਿਸ਼ਤੇਦਾਰੀ ਹੈ, ਕਿਉਂ ਉਹ ਲੋਕ ਚੈਨਲਾਂ ਨੂੰ ਹੈਡਿੰਗ ਲਾਉਣੀ ਪਈ?
ਮੇਰੀ ਉਹ ਭੂਆ ਜੀ ਦੀ ਬੇਟੀ ਹੈ ਜੀ ਅੰਮ੍ਰਿਤਾ ਜੀ, ਅਤੇ ਬੇਸਿਕਲੀ ਰਿਸ਼ਤੇਦਾਰੀ ਮੇਰੀ ਜਿਹੜੀ ਹੈਗੀ ਹੈ ਬਾਈ ਰਾਜਾ ਜੀ ਨਾਲ, ਸਾਡੇ ਉਹ ਜਵਾਈ ਹੈ। ਅਤੇ ਠੀਕ ਹੈ ਵੀ ਆਉਣ ਵਾਲੇ ਸਮੇਂ ਵੀ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਕਈ ਵਾਰੀ ਕੋਈ ਗੱਲ ਕਰਦੇ ਹੋ ਜਾਂ ਕੋਈ, ਬੇਸਿਕਲੀ ਤੁਸੀਂ ਸਭ ਜਿਹੜੇ ਇਸ ਪਲੈਟਫਾਰਮ ਦੇ ਆਪਾਂ ਹੈਗੇ ਹੈ ਉਹ ਲੋਕਾਂ ਦੀ ਸੇਵਾ ਵਾਸਤੇ ਹੈ, ਅਤੇ ਮੇਰੇ ਹਿਸਾਬ ਨਾਲ ਤੁਹਾਨੂੰ ਦੱਬ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਪਰਮਾਤਮਾ ਅੱਗੇ ਲੈ ਕੇ ਆਉਂਦਾ ਹੈ, ਕਿਸੇ ਨਾ ਕਿਸੇ ਦੇ ਕੰਮ ਦਾ ਜ਼ਰੀਆ ਬਣਾਉਂਦਾ ਹੈ। ਜਿਵੇਂ ਤੁਸੀਂ ਕਈ ਵਾਰੀ ਦੇਖਿਆ ਹੋਏਗਾ ਵੀ ਕਿਤੇ ਨਾ ਕਿਤੇ ਆਪਾਂ ਕਿਸੇ ਨਾ ਕਿਸੇ ਦਾ ਜ਼ਰੀਆ ਬਣਦੇ ਹਾਂ, ਅਤੇ ਮੇਰੇ ਹਿਸਾਬ ਨਾਲ ਜੇ ਪਰਮਾਤਮਾ ਤੁਹਾਨੂੰ ਇਹ ਬਖਸ਼ਦਾ ਤਾਂ ਤੁਹਾਨੂੰ ਜ਼ਰੂਰ ਜ਼ਰੀਆ ਬਣਨਾ ਚਾਹੀਦਾ ਅਤੇ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨੀ ਚਾਹੀਦੀ।
ਗਿੱਦੜਬਾਹੇ ਹਲਕੇ ਦੇ ਵਿੱਚ ਤਿੰਨ ਵਾਰ ਐਮ ਐਲ ਏ ਬਣੇ ਹੈ ਰਾਜਾ ਵੜਿੰਗ ਜੀ, ਤੁਸੀਂ ਖੁਦ ਜ਼ਿੰਮੇਵਾਰੀ ਨਿਭਾਈ ਹੈ। ਲੋਕ ਸਭਾ ਦੇ ਵਿੱਚ ਅੰਮ੍ਰਿਤਾ ਵੜਿੰਗ ਦੇ ਸਾਹਮਣੇ ਜਦੋਂ ਉਹਨਾਂ ਨੇ ਚੋਣ ਲੜੀ, ਉਦੋਂ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ। ਹੁਣ ਉਹ ਫਿਰ ਚੋਣ ਲੜ ਰਹੇ ਆ, ਹੁਣ ਨਹੀਂ ਲੋੜ ਸੀ ਤੁਹਾਡੀ, ਤੁਹਾਡੀ ਜ਼ਿੰਮੇਵਾਰੀ ਉੱਥੇ ਬਣਦੀ ਸੀ?
ਜ਼ਿੰਮੇਵਾਰੀ ਬਿਲਕੁਲ ਬਣਦੀ ਸੀ ਜੀ, ਮੈਂ ਆਪਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ, ਬਟ ਜਿਹੜਾ ਮੈਂ ਤੁਹਾਨੂੰ ਦੱਸਿਆ ਪਿਛਲੇ ਡੇਢ ਦੋ ਸਾਲ ਤੋਂ ਮੈਨੂੰ ਜਿਹੜੀ ਹੈ ਭਗਵੰਤ ਮਾਨ ਜੀ ਦੀ, ਸੀ ਐਮ ਸਾਹਿਬ ਦੀ ਆਈਡੀਓਲੋਜੀ ਤੋਂ ਬੜਾ ਮੈਂ ਉਹਨਾਂ ਤੋਂ ਪ੍ਰਭਾਵਿਤ ਸੀ। ਅਤੇ ਬਟ ਮੇਰਾ ਇਹ ਨਾਲ ਇਹ ਮੰਨਣਾ ਹੈ ਵੀ ਜੇ ਤੁਸੀਂ ਕੋਈ ਜ਼ਿੰਮੇਵਾਰੀ ਲੈਂਦੇ ਹੋ ਤਾਂ ਉਹਨੂੰ ਬਾਖੂਬੀ ਤੁਹਾਨੂੰ ਉਹਨੂੰ ਨਿਭਾਉਣਾ ਚਾਹੀਦਾ, ਵੀ ਇਹ ਨਹੀਂ ਗਾ ਵੀ ਤੁਸੀਂ ਆਪਦੀ ਕਾਰਜਕਾਰੀ ਪਾਈ ਅਤੇ ਵਾਪਸ ਆ ਗਏ।
ਜੇ ਜ਼ਿੰਮੇਵਾਰੀ ਲੈਣੀ ਹੈ ਤਾਂ ਸਵੇਰੇ ਪੰਜ ਵਜੇ ਉੱਠੋ, ਛੇ ਵਜੇ ਜਾਓ ਅਤੇ ਰਾਤ ਬਾਰਾਂ ਇੱਕ ਵਜੇ ਤੱਕ ਕੰਮ ਕਰੋ। ਨਹੀਂ ਤਾਂ ਤੁਸੀਂ ਆਪਦਾ, ਮੇਰੇ ਹਿਸਾਬ ਨਾਲ ਤੁਸੀਂ ਆਪਦਾ ਹੱਥ ਜੋੜ ਕੇ ਮਾਫੀ ਮੰਗ ਲਓ ਵੀ ਬਾਈ ਜੀ, ਮੈਂ ਇਸ ਵਾਰ ਜਿਹੜਾ ਹੈਗਾ ਵੀ ਤੁਸੀਂ ਵੀ ਜੁਆਇਨ ਨਹੀਂ ਕਰ ਪਾਊਂਗਾ, ਮੇਰੀਆਂ ਆਪਦੀਆਂ ਕੋਈ ਨਿੱਜੀ ਮਜਬੂਰੀਆਂ ਜਾਂ ਮੈਂ ਕਿਸੇ ਹੋਰ ਦੀ ਆਈਡੀਓਲੋਜੀ ਨਾਲ ਪ੍ਰਭਾਵਿਤ ਹਾਂ ਜਾਂ ਜਿਵੇਂ ਵੀ ਕੁਛ ਵੀ ਆਪਾਂ ਉਹਦਾ ਕਹਿ ਸਕਦੇ ਹਾਂ ਵੀ ਮੈਂ ਪਲੈਟਫਾਰਮ ਪਿਛਲੇ ਦੋ ਸਾਲ ਤੋਂ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਵੇ ਆਫ ਵਰਕਿੰਗ ਦੇਖ ਰਿਹਾ ਸੀ, ਮੈਨੂੰ ਉਹ ਬੜਾ ਪਸੰਦ ਆ ਰਿਹਾ ਸੀ ਅਤੇ ਮੈਂ ਆਉਣ ਵਾਲੇ ਸਮੇਂ ਇਸੇ ਕਰਕੇ ਜਿਹੜੀ ਹੈ ਪਾਰਟੀ ਚੇਂਜ ਕਰਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ।
ਅਰਸ਼ੀ ਜੀ, ਇਹ ਵੀ ਗੱਲ ਚੱਲ ਰਹੀ ਹੈ, ਪ੍ਰਚਾਰ ਚੱਲ ਰਿਹਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅੰਦਰ ਖਾਤੇ ਜਿਹੜਾ ਆਪਦਾ ਇਹਨਾਂ ਦਾ ਕਮਿਟਮੈਂਟ ਹੈਗਾ, ਇਹਨਾਂ ਦੀ ਕਮਿਟਮੈਂਟ ਵੀ ਹੋ ਸਕਦੀ ਹੈ ਤੇ ਨਾਲ ਦੀ ਨਾਲ ਹੋ ਸਕਦਾ ਹੈ ਤਿੰਨ ਸਾਲ ਪਾਰਟੀ ਦੇ ਰਹਿੰਦੇ ਹੈ ਸਰਕਾਰ ਦੇ ਤੇ ਕੋਈ ਨਾ ਕੋਈ ਲਾਲਚ ਜਿਹੜਾ ਅਹੁਦੇਦਾਰੀ ਦਾ ਜਾਂ ਕੋਈ ਹੋਰ ਲਾਲਚ ਦਿੱਤਾ ਹੋਵੇ ਅਰਸ਼ ਨੂੰ ਤਾਂ ਉਧਰ ਗਏ।
ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ। ਤੁਸੀਂ ਦੇਖੋ, ਜਿੰਨੇ ਮੂੰਹ ਉਨੀਆਂ ਗੱਲਾਂ। ਜਿਹੜੇ ਕਿਸੇ ਬੰਦੇ ਨੇ ਜੋ ਗੱਲ ਕਹਿਣੀ ਹੈ, ਉਹਨੂੰ ਆਪਾਂ ਰੋਕ ਨਹੀਂ ਸਕਦੇ, ਨਾ ਹੀ ਕਿਸੇ ਨੂੰ ਚੁੱਪ ਕਰਾ ਸਕਦੇ ਹਾਂ। ਇੰਡੀਪੈਂਡੈਂਸ ਹੈ, ਅਗਲਾ ਕੁਛ ਵੀ ਕਹਿ ਸਕਦਾ, ਪਰ ਮੈਨੂੰ ਨਹੀਂ ਲੱਗਦਾ ਕੋਈ ਵੀ ਇਹੋ ਜਿਹੀ ਗੱਲ ਹੈ। ਨਾ ਹੀ ਮੈਂ ਕਿਸੇ ਲਾਲਚ ਵਸ ਗਿਆ, ਮੈਂ ਦਿਲੋਂ ਆਪਦੇ ਕੰਮ ਕਰਨ ਕਰਕੇ ਗਿਆ ਵੀ ਮੈਂ ਸਮਝਦਾ ਵੀ ਪਾਰਟੀ, ਜਦੋਂ ਤੁਸੀਂ ਕਿਤੇ ਵੀ ਕੰਮ ਕਰਦੇ ਹੋ, ਭਾਵੇਂ ਤੁਹਾਡੀ ਕਲਾਸ ਹੈ, ਭਾਵੇਂ ਤੁਹਾਡੀ ਪਾਰਟੀ ਹੈ, ਤੁਸੀਂ ਕਿਸੇ ਇੱਕ ਸਮੂਹ 'ਚ ਕੰਮ ਕਰਦੇ ਹੋ, ਜਦੋਂ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਤਾਂ ਉਹਦਾ ਰਿਗਾਰਡ ਤੁਹਾਨੂੰ ਮਿਲਣਾ ਹੀ ਮਿਲਣਾ।
ਲੋਕਾਂ ਨੂੰ ਕੋਈ ਅਪੀਲ ਜਾਂ ਤੁਹਾਡੇ ਜੋ ਚਾਹਣ ਵਾਲੇ ਜਾਂ ਤੁਹਾਡੇ ਸਾਥੀ ਆ ਜਾਂ ਜਿਹੜੇ ਤੁਹਾਡੇ ਸੰਪਰਕ ਦੇ ਵਿੱਚ ਹੈ, ਕੀ ਅਪੀਲ ਕਰਨੀ ਚਾਹੁੰਦੇ ਆ, ਕਿਸ ਤਰੀਕੇ ਦੇ ਨਾਲ ਹੁਣ ਆਮ ਆਦਮੀ ਪਾਰਟੀ ਵਿੱਚ ਕੰਮ ਕਰਨਾ?
ਮੈਂ ਅਪੀਲ ਆਪਦੇ ਸਾਰੇ ਭੈਣਾਂ ਨੂੰ, ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਇਹ ਕਰਨੀ ਚਾਹਾਂਗਾ ਵੀ ਐਮ ਪੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਅਨਮੋਲ ਜੀ ਆਪਣੇ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ, ਆਪਾਂ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਹੈ। ਆਓ ਸਾਰੇ ਰਲ ਕੇ ਉਹਨਾਂ ਨੂੰ ਜਿਤਾਉਂਦੇ ਹਾਂ। Thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।